Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸ਼ਾਮ ਤੋਂ ਵਲੌਗ ਸਟਾਰਟ ਕਰਨ ਲੱਗੇ ਆ। ਸ਼ਾਮ ਤੋਂ ਹੀ ਨਹੀਂ, ਮਤਲਬ ਕਿ ਇੱਥੇ ਟਾਈਮ ਜਿਹੜਾ 8:30 ਦਾ ਹੋ ਚੁੱਕਿਆ ਹੈਗਾ ਤੇ 8:30 ਵਜੇ ਮੈਂ ਵੀਡੀਓ ਸਟਾਰਟ ਕੀਤਾ ਤਾਂ ਕਰਕੇ ਕਿਉਂਕਿ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਤੁਹਾਡੇ ਨਾਲ ਮੈਂ ਸ਼ੈਂਪੂ ਸ਼ੇਅਰ ਕਰੂੰਗੀ, ਤੇ ਅੱਜ ਮੈਂ ਤੁਹਾਡੇ ਨਾਲ ਉਹ ਸ਼ੈਂਪੂ ਬਣਾਉਣਾ ਜਿਹੜਾ ਸ਼ੇਅਰ ਕਰ ਰਹੀ ਹੈਗੀ ਵੀ ਕਿਵੇਂ ਬਣਾਉਣਾ। ਤੇ ਇਹ ਵਾਲਾਂ ਦੀ ਕੋਈ ਵੀ ਪ੍ਰੋਬਲਮ ਆ, ਚਾਹੇ ਝੜਦੇ ਨੇ, ਚਾਹੇ ਵਾਈਟ ਵਾਲ ਨੇ, ਜਾਂ ਹਨਾ ਛੋਟੇ ਬੱਚਿਆਂ ਦੇ ਜ਼ਰੂਰ ਲਾਓ ਇਹ, ਜਿਹੜੇ ਛੋਟੇ ਬੱਚੇ ਨੇ ਹਨਾ, ਤਾਂ ਕਿ ਉਹਨਾਂ ਦੇ ਅੱਗੇ ਜਾ ਕੇ ਜਿਹੜੇ ਵਾਈਟ ਵਾਲ ਨਾ ਹੋਣ, ਉਹਨਾਂ ਨੂੰ ਕੋਈ ਵੀ ਵਾਲਾਂ ਦੀ ਜਿਹੜੀ ਪ੍ਰੋਬਲਮ ਨਾ ਹੋਵੇ, ਠੀਕ ਆ ਜੀ। ਤੇ ਸ਼ੈਂਪੂ ਤੁਸੀਂ ਘਰ ਬਣਾ ਕੇ ਜ਼ਰੂਰ ਰੱਖੋ ਤੇ ਇਹਨੂੰ ਫ੍ਰਿਜ ਦੇ ਵਿੱਚ ਹੀ ਰੱਖਣਾ, ਠੀਕ ਆ ਜੀ। ਤੇ ਇਹ ਅੱਜ ਸ਼ੈਂਪੂ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ, ਤੇ ਕਿਉਂਕਿ ਇਹ ਕੁਝ ਕੁ ਕੰਮ ਆ ਜਿਹੜਾ ਇਹਦਾ ਰਾਤ ਨੂੰ ਹੀ ਕਰਕੇ ਪੈਣਾ ਆਪਾਂ ਨੇ, ਤੇ ਸ਼ੈਂਪੂ ਸਵੇਰੇ ਆਪਾਂ ਸਵੇਰ ਬਣਾ ਲਵਾਂਗੇ, ਠੀਕ ਆ ਜੀ। ਉਸ ਤੋਂ ਪਹਿਲਾਂ ਆਪਾਂ ਆਹ ਜਿਹੜਾ ਮੈਂ ਤੁਹਾਡੇ ਨਾਲ ਇੱਕ ਸੀਰਮ ਸ਼ੇਅਰ ਕੀਤਾ ਸੀ ਨਾ, ਮੁਲੱਠੀ ਦਾ, ਠੀਕ ਆ ਜੀ, ਓਲਿਵ ਆਇਲ, ਨਾਰੀਅਲ ਦਾ ਤੇਲ, ਵਿਟਾਮਿਨ ਈ ਦੇ ਕੈਪਸੂਲ ਤੇ ਗਲਿਸਰੀਨ, ਪੰਜ ਚੀਜ਼ਾਂ ਤੋਂ ਮੈਂ ਤੁਹਾਡੇ ਨਾਲ ਇਹ ਸ਼ੇਅਰ ਕੀਤਾ ਸੀ ਨਾ ਜਿਹੜਾ ਸੀਰਮ। ਤੇ ਦੇਖੋ ਇਹ ਬਣ ਕੇ ਤਿਆਰ ਆ। 2 ਦਿਨ ਦੀ ਧੁੱਪ ਲੱਗ ਚੁੱਕੀ ਹੈ ਇਹਨੂੰ, ਪੂਰੀ ਕਰੜੀ ਧੁੱਪ 2 ਦਿਨ ਲੱਗਣੀ ਜ਼ਰੂਰੀ ਸੀ, ਉਹ ਲੱਗ ਚੁੱਕੀ ਆ। ਤੇ ਇਸ ਵੀਡੀਓ ਤੇ ਨਾ ਇੱਕ ਨੇ 8-9 ਕਮੈਂਟ ਕੀਤੇ ਜੋ ਕਿ ਥੋੜੇ ਉਹ ਕੀਤੇ ਨੇਗੇ, ਪਰ ਚਲੋ ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਜਿਵੇਂ ਠੀਕ ਲੱਗੇ, ਪਰ ਉਹਨਾਂ ਲਈ ਹੋਈ ਹੈ ਇਹ। ਅੱਜ ਮੈਂ ਉਹਨਾਂ ਨੂੰ ਸੀਰਮ ਲਾ ਕੇ ਦਿਖਾਉਣੀ ਵੀ ਕੋਈ ਫੇਸ ਨਹੀਂ ਖਰਾਬ ਹੁੰਦਾ, ਕੁਝ ਨਹੀਂ ਹੁੰਦਾ ਹਨਾ। ਮੈਂ ਤੁਹਾਡੇ ਸਾਹਮਣੇ ਆ ਦੇਖੋ, ਤੁਹਾਡੇ ਸਾਹਮਣੇ ਆਪਣੇ ਫੇਸ ਤੇ ਅਪਲਾਈ ਕਰਦੀ ਹਾਂ। ਉੱਥੇ ਮੈਂ ਲਿਖਿਆ ਵੀ ਸੀ ਵੀ ਪਹਿਲਾਂ ਮੈਂ ਟਰਾਈ ਕਰੂੰ, ਵੀ ਬਾਅਦ ਦੇ ਵਿੱਚ ਤੁਸੀਂ ਟਰਾਈ ਕਰਿਓ, ਠੀਕ ਆ ਜੀ। ਮੈਂ ਲਿਖਿਆ ਵੀ ਸੀ, ਪਰ ਕਮੈਂਟ ਕਰਨ ਵਾਲੇ ਕਮੈਂਟ ਕਰਨ ਤੋਂ ਬਾਜ਼ ਨਹੀਂ ਆਉਂਦੇ, ਉਹ ਤਿਆਰ ਹੀ ਰਹਿੰਦੇ ਨੇ ਹਨਾ ਕਮੈਂਟ ਕਰਨ ਨੂੰ। ਤੇ ਚਲੋ ਵੀਡੀਓ ਪੂਰੀ ਨਹੀਂ ਦੇਖਦੇ ਪਰ ਕਮੈਂਟ ਛੱਡ ਕੇ ਚਲੇ ਜਾਂਦੇ ਨੇ। ਪੂਰੀ ਵੀਡੀਓ ਦੇਖਿਆ ਕਰੋ ਹਨਾ, ਫਿਰ ਕਮੈਂਟ ਕਰਿਆ ਕਰੋ, ਠੀਕ ਆ ਜੀ। ਤੇ ਲਓ ਜੀ, ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਆ। ਰਾਤ ਨੂੰ ਤੁਸੀਂ ਇਹਨੂੰ 2-4 ਬੂੰਦਾਂ ਲਾ ਕੇ ਪੈ ਜਾਓ, ਇੰਨੀ ਜ਼ਿਆਦਾ ਸ਼ਾਈਨ ਆਉਂਦੀ ਆ, ਤੁਹਾਡੀਆਂ ਛਾਈਆਂ ਨੇ ਜਿਹੜੀਆਂ ਉਹ ਵੀ ਖਤਮ ਹੋ ਜਾਣਗੀਆਂ ਹੌਲੀ ਹੌਲੀ। ਤੁਸੀਂ ਦੇਖੋ ਮੈਂ ਲਾਇਆ, ਦੇਖੋ ਕਿੰਨਾ ਫੇਸ ਚਮਕਣ ਲੱਗ ਗਿਆ, ਕਿੰਨੀ ਸ਼ਾਈਨ ਆਈ ਹੈ ਫੇਸ ਤੇ। ਦੇਖੋ ਮੈਂ ਤੁਹਾਨੂੰ ਲਾ ਕੇ ਦਿਖਾ ਰਹੀ ਹਾਂ, ਤਾਂ ਹੀ ਮੈਂ ਕਿਹਾ ਚਲੋ ਲਾ ਕੇ ਦਿਖਾਉਣੀ। ਮੈਨੂੰ 2 ਦਿਨ ਹੋ ਗਏ ਮੈਂ ਲਾ ਰਹੀ ਹੈਗੀ, ਠੀਕ ਹੈ ਜੀ। ਕੋਈ ਨੁਕਸਾਨ ਨਹੀਂ, ਮਤਲਬ ਬਿਲਕੁਲ ਵੀ ਐਵੇਂ ਨਹੀਂ ਹੁੰਦਾ ਹੈਗਾ। ਇੱਕ ਆਪਾਂ ਨੂੰ ਹੁੰਦੀ ਹੈ ਨਾਰਮਲ ਜੀ ਹੈ ਨਾ ਵੀ ਆਪਾਂ ਨੂੰ ਫੇਸ ਤੇ ਕੋਈ ਖਾਰਿਸ਼ ਵਗੈਰਾ ਕੋਈ ਪ੍ਰੋਬਲਮ ਕੁਝ ਵੀ ਤੁਹਾਨੂੰ ਨਹੀਂ ਹੁੰਦਾ ਹੈਗਾ। ਪਰ ਮੈਂ ਕਹਿੰਦੀ ਹਾਂ ਵੀ ਜੇ ਤੁਹਾਨੂੰ ਤੁਹਾਡਾ ਮਨ ਮੰਨਦਾ ਤਾਂ ਤੁਸੀਂ ਬਣਾ ਲਓ, ਨਹੀਂ ਤੁਹਾਡਾ ਮਨ ਮੰਨਦਾ ਤੁਸੀਂ ਬਸ ਮੈਨੂੰ ਦੇਖ ਲਿਆ ਕਰੋ ਜੋ ਮੈਂ ਟਰਾਈ ਕਰਦੀ ਹਾਂ ਲਾਉਣੀ ਆਪਣੇ ਫੇਸ ਲਈ। ਮੇਰਾ ਫੇਸ ਜਿਵੇਂ ਮੈਂ ਬਹੁਤ ਪ੍ਰੋਬਲਮ ਸੀ, ਚਲੋ ਠੀਕ ਆ ਹਨਾ। ਤੇ ਸ਼ਾਈਨ ਲਈ ਮੈਂ ਲਾ ਰਹੀ ਹਾਂ ਹਲਕੀ ਫੁਲਕੀ, ਮੇਰੇ ਇੱਥੇ ਆ ਦੇਖ ਹੀ ਸਕਦੇ ਹੋ ਤੁਸੀਂ ਹੈਗੇ ਸ਼ਾਈ, ਤੇ ਇਹਦੇ ਲਈ ਲਾ ਰਹੀ, ਠੀਕ ਆ ਜੀ। ਮੇਰਾ ਰਿਜ਼ਲਟ ਦੇਖ ਲਿਓ, ਬਣਾਉਣਾ ਹੋ ਤਾਂ ਬਣਾ ਲਿਓ, ਨਹੀਂ ਤੁਹਾਡੀ ਮਰਜ਼ੀ ਹੈ, ਠੀਕ ਆ ਜੀ। ਆਪਾਂ ਹੁਣ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਬਣਾਓ, ਲਓ ਜੀ, ਦੇਖੋ ਕਿੰਨੀ ਸ਼ਾਈਨ ਆਈ ਹੈ। ਤੇ ਚਲੋ ਹੁਣ ਆਪਾਂ ਸ਼ੈਂਪੂ ਬਣਾਉਣ ਦੀ ਵਿਧੀ ਜਿਹੜੀ ਉਹ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਤੇ ਸਾਰੇ ਜਣੇ ਸ਼ੈਂਪੂ ਜ਼ਰੂਰ ਬਣਾਇਓ, ਬੱਚਿਆਂ ਲਈ ਖਾਸ ਕਰਕੇ, ਇਹ ਵੀ ਅੱਗੇ ਜਾ ਕੇ ਕੋਈ ਵੀ ਉਹਨਾਂ ਨੂੰ ਵਾਈਟ ਪ੍ਰੋਬਲਮ ਵਾਲਾਂ ਦੀ ਨਾ ਆਵੇ, ਹਨਾ। ਠੀਕ ਹੈ ਜੀ, ਜ਼ਰੂਰ ਬਣਾਇਓ, ਇਹ ਤਾਂ ਤੁਸੀਂ ਜ਼ਰੂਰ ਬਣਾਇਓ ਸ਼ੈਂਪੂ। ਹੋਰ ਕੁਝ ਵੀ ਚਾਹੇ ਰੈਮੇਡੀ ਕੋਈ ਮੈਂ ਹੋਰ ਫੇਸ ਪੈਕ ਕੁਝ ਵੀ ਸ਼ੇਅਰ ਕਰਦੇ ਨਾ ਬਣਾਇਓ, ਪਰ ਇਹ ਸ਼ੈਂਪੂ ਤੁਸੀਂ ਜ਼ਰੂਰ ਬਣਾਇਓ, ਠੀਕ ਹੈ ਜੀ, ਆਪਣੇ ਬੱਚਿਆਂ ਲਈ ਬਣਾਇਓ। ਤੇ ਦੇਖੋ ਫੇਸ ਤੇ ਸ਼ਾਈਨ, ਜਿਹੜੇ ਕਹਿੰਦੇ ਸੀ ਨਾ ਵੀ ਨੁਕਸਾਨ ਕਰੂ, ਲਓ ਜੀ ਮੈਂ ਤੁਹਾਡੇ ਸਾਹਮਣੇ ਦੇਖੋ ਲਾਈਵ ਲਾਇਆ ਇਹ, ਠੀਕ ਹੈ ਜੀ, ਕੋਈ ਵੀ ਨੁਕਸਾਨ ਨਹੀਂ, ਮੈਂ ਡੇਲੀ ਲਾਇਆ ਕਰੂੰ ਹੁਣ, ਠੀਕ ਹੈ ਜੀ। ਲਓ ਜੀ, ਆਹ ਰੱਖ ਲਿਆ ਆਪਾਂ ਤਾਂ ਬੈੱਡ ਦੇ ਕੋਲ ਹੀ, ਰਾਤ ਨੂੰ ਵੀ ਭੁੱਲਾਂ ਨਾ, ਚੱਕ ਕੇ ਇਹਨੂੰ ਲਾ ਲਵਾਂ, ਠੀਕ ਹੈ। ਚਲੋ ਹੁਣ ਆਪਾਂ ਸ਼ੈਂਪੂ ਬਣਾਉਣਾ ਕਰਦੇ ਹਾਂ ਸ਼ੁਰੂ।
ਲਓ ਜੀ, ਪਹਿਲਾਂ ਤਾਂ ਜਿਹੜਾ ਹਰਬਲ ਸ਼ੈਂਪੂ ਆਪਾਂ ਬਣਾਉਣ ਜਾ ਰਹੇ ਹਾਂ, ਇਹਦੇ ਲਈ ਸਮਾਨ ਦਿਖਾ ਦਿੰਦੇ ਹਾਂ ਤੁਹਾਨੂੰ ਵੀ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ। ਇਹਦੇ ਲਈ ਆਪਾਂ ਨੂੰ ਚਾਹੀਦੇ ਇੱਕ ਕੌਲੀ ਸ਼ਿਕਾਕਾਈ ਦੀਆਂ ਫਲੀਆਂ, ਠੀਕ ਆ ਜੀ। ਤੇ ਤੁਸੀਂ ਸਮਾਨ ਜਦੋਂ ਵੀ ਲਓਗੇ ਥੋੜਾ ਦੇਖ ਕੇ ਲਿਓ ਵੀ ਥੋੜਾ ਵਧੀਆ ਲਿਓ, ਠੀਕ ਹੈ ਜੀ। ਇੱਕ ਕੌਲੀ ਆਪਾਂ ਨੂੰ ਆਮਲਾ, ਸੁੱਕਾ ਆਮਲਾ ਜਿਹੜਾ ਉਹ ਚਾਹੀਦਾ, ਠੀਕ ਹੈ ਜੀ। ਇੱਕ ਕੌਲੀ ਸ਼ਿਕਾਕਾਈ ਦੇ ਫਲੀਆਂ, ਇੱਕ ਆਪਾਂ ਨੂੰ ਆਮਲਾ ਚਾਹੀਦਾ। 20 ਆਪਾਂ ਨੂੰ ਚਾਹੀਦੇ ਨੇ ਰੀਠੇ, ਤਾਂ ਕਿ ਝੱਗ ਵਧੀਆ ਹੋਵੇ, ਆਪਾਂ ਨੂੰ ਦੁਬਾਰਾ ਤੋਂ ਸ਼ੈਂਪੂ ਕਰਨ ਦੀ ਲੋੜ ਨਾ ਪਵੇ, ਠੀਕ ਹੈ ਜੀ। 20 ਰੀਠੇ ਆਪਾਂ ਨੂੰ ਚਾਹੀਦੇ ਚਾਹੀਦੇ ਨੇ, ਵੈਸੇ ਤੁਸੀਂ ਘੱਟ 2-4 ਕਰ ਸਕਦੇ ਹੋ, ਪਰ 20 ਰੀਠੇ ਪਾਓਗੇ ਤਾਂ ਬਹੁਤ ਵਧੀਆ ਸ਼ੈਂਪੂ ਬਣੂਗਾ। ਉਸ ਤੋਂ ਬਾਅਦ ਆਪਾਂ ਨੂੰ ਮੇਥਾ ਦਾਣਾ ਹੁੰਦਾ ਜਿਹੜਾ 2-3 ਚਮਚ ਇਹਦੇ ਚਾਹੀਦੇ ਨੇ, ਕਲੌਂਜੀ ਦੇ ਵੀ 2-3 ਚਮਚ ਚਾਹੀਦੇ ਨੇ। ਅਲਸੀ ਦੇ ਜਿਹੜੇ ਬੀਜ ਨੇਗੇ ਇਹ ਆਪਾਂ ਪਾਊਡਰ ਬਣਾ ਕੇ ਪਾਵਾਂਗੇ, ਇਹ ਵੀ ਤੁਹਾਨੂੰ ਦੱਸਾਂਗੇ ਅੱਗੇ ਵੀ ਕੀ ਕੰਮ ਕਰਦਾ ਇਹ, ਹਨਾ, ਵਾਲਾਂ ਲਈ, ਠੀਕ ਆ ਜੀ। ਤੇ ਚਲੋ ਜੀ ਆਪਾਂ ਹੁਣ ਕਿਚਨ 'ਚ ਚੱਲਦੇ ਹਾਂ।
ਇਹ ਸ਼ੈਂਪੂ ਬਣਾਉਣ ਲਈ ਆਪਾਂ ਜਿਹੜਾ ਬਰਤਨ ਲੈਣਾ ਉਹ ਲੋਹੇ ਦਾ ਲੈਣਾ, ਠੀਕ ਆ ਜੀ। ਕੋਈ ਵੀ ਮੇਜ਼ਰਮੈਂਟ ਕਰ ਲਿਓ, ਇੱਕ ਕੌਲੀ ਜਿਵੇਂ ਲੈ ਲਿਆ ਮੈਂ, ਹੈ ਨਾ, ਗਲਾਸ, ਇਹ ਲਿਆ ਆਪਣੇ ਸਿੱਕਾਕਾਈ ਦੀਆਂ ਫਲੀਆਂ, ਠੀਕ ਆ ਜੀ। ਫਰੈਸ਼ ਨੇ ਬਿਲਕੁਲ, ਮਤਲਬ ਕਿ ਐ ਨਹੀਂ ਹੈਗੇ ਵੀ ਖਰਾਬ ਨੇਗੀਆਂ, ਵਧੀਆ ਨੇਗੀਆਂ। ਮਤਲਬ ਆਪਾਂ ਇਹ ਨਹੀਂ ਮੈਂ ਕਹਿ ਸਕਦੀ ਵੀ ਫਰੈਸ਼ ਨੇ, ਮੈਂ ਹੁਣ ਤੋੜ ਕੇ ਲੈ ਕੇ ਆਈ ਹਾਂ, ਪਰ ਇਹ ਉਸ ਤੋਂ ਪਤਾ ਲੱਗਦਾ ਵੀ ਠੀਕ ਨਹੀਂ ਆ, ਖਰਾਬ ਨਹੀਂ ਹੈਗੀ, ਠੀਕ ਆ। ਚਲੋ ਜੀ, ਇਹ ਪਾ ਲਈਆਂ। ਇੱਕ ਕੌਲੀ ਇਹ ਆਪਾਂ ਔਲਿਆਂ ਦੀ ਲੈਣੀ ਆ, ਠੀਕ ਹੈ ਜੀ। ਇੱਕ ਕੌਲੀ ਸ਼ਿਕਾਕਾਈ ਦੀਆਂ ਫਲੀਆਂ ਦੀ, ਇੱਕ ਕੌਲੀ ਮੇਜ਼ਰਮੈਂਟ ਆ ਇਹ ਆਮਲੇ ਸੁੱਕੇ, ਠੀਕ ਆ। ਜਿਹੜੇ ਰੀਠੇ ਨੇ, ਜੇ ਤਾਂ ਤੁਸੀਂ ਮਤਲਬ ਸ਼ੈਂਪੂ ਦੀ ਤਰ੍ਹਾਂ ਹੀ ਝੱਗ ਕਰਨੀ ਆ ਨਾ, ਤਾਂ ਤੁਸੀਂ 20 ਰੀਠੇ ਪਾਇਓ, ਠੀਕ ਆ ਜੀ। ਤੇ ਆ ਗਏ 5 ਰੀਠੇ, 5 ਆ ਗਏ 10, 5 ਆ ਗਏ 15 ਤੇ 5 ਆ ਗਏ 20, ਠੀਕ ਆ ਜੀ। ਤਾਂ ਤੁਸੀਂ 20 ਰੀਠੇ ਪਾ ਲਿਓ, ਸ਼ੈਂਪੂ ਦੀ ਤਰ੍ਹਾਂ ਝੱਗ ਕਰਨੀ, ਨਹੀਂ ਤੁਸੀਂ 10 ਤੋਂ 12 ਰੀਠੇ ਜਿਹੜੇ ਪਾ ਲੈਣੇ ਨੇ, ਠੀਕ ਆ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਚਮਚ ਕੁ, ਮਤਲਬ 2 ਚਮਚੇ ਦਾ ਪਾ ਹੀ ਸਕਦੇ ਆਪਾਂ, ਜਿਹੜੀ ਮੇਥੀ ਪਾਤੀ, ਠੀਕ ਆ ਜੀ। ਤੇ ਉਨੀ ਕੀ ਆਪਾਂ ਇਹਦੇ ਵਿੱਚ 2 ਕੁ ਚਮਚ ਜਿਹੜੀ ਕਲੌਂਜੀ ਪਾਊਡਰ ਨਹੀਂ, ਸੌਰੀ, ਕਲੌਂਜੀ ਪਾਵਾਂਗੇ, ਠੀਕ ਹੈ ਜੀ। ਤੇ ਜਿਹੜੇ ਅਲਸੀ ਦੇ ਬੀਜ ਨੇ, ਆਪਾਂ ਇਹ ਪਾਊਡਰ ਬਣਾਵਾਂਗੇ, ਬਾਅਦ ਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ ਤੇ ਪੂਰੀ ਰਾਤ ਇਹਨੂੰ ਆਪਾਂ ਭਿਉਂ ਕੇ ਰੱਖਣਾ, ਠੀਕ ਹੈ ਜੀ। ਲੋਹੇ ਦਾ ਹੀ ਬਰਤਨ ਲੈਣਾ, ਬਣਾਉਣ ਟਾਈਮ ਵੀ, ਭਿਉਣ ਟਾਈਮ ਵੀ। ਓਵਰਨਾਈਟ ਇਹਨੂੰ ਆਪਾਂ ਭਿਉਂ ਕੇ ਰੱਖਾਂਗੇ, ਠੀਕ ਹੈ ਜੀ। ਸਵੇਰ ਇਹਨੂੰ ਮਸਲ ਮਸਲ ਕੇ ਰੀਠਿਆਂ ਦੇ ਬੀਜ ਕੱਢਾਂਗੇ, ਠੀਕ ਹੈ ਜੀ। ਚਲੋ ਜੀ, ਪੂਰਾ ਪਾਣੀ ਨਾਲ ਭਰਤਾ ਇਹਨੂੰ, ਪਾਣੀ ਦੇ ਵਿੱਚ ਹੋਰ ਪਾਤਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਢੱਕ ਕੇ ਪੂਰੀ ਰਾਤ ਲਈ ਛੱਡ ਦਾਂਗੇ। ਲਓ ਜੀ, ਢੱਕਤਾ ਆਪਾਂ, ਸਵੇਰੇ ਤੁਹਾਨੂੰ ਜਿਹੜਾ ਸ਼ੈਂਪੂ ਆ ਬਣਾ ਕੇ ਦਿਖਾ ਦਾਂਗੇ।
ਲਓ ਜੀ, ਪੂਰੀ ਰਾਤ ਭਿੱਜ ਚੁੱਕਿਆ ਆਪਣਾ ਸਮਾਨ ਤੇ ਹੁਣ ਆਪਾਂ ਸ਼ੈਂਪੂ ਬਣਾਉਣਾ ਸ਼ੁਰੂ ਕਰਦੇ ਹਾਂ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਸਲਾਂਗੇ। ਸਾਰਾ ਸਮਾਨ ਆ ਦੇਖੋ ਇਸ ਤਰ੍ਹਾਂ ਸੌਫਟ ਹੋ ਚੁੱਕਿਆ। ਉਸ ਤੋਂ ਪਹਿਲਾਂ ਜਿਹੜੇ ਰੀਠੇ ਨੇ, ਰੀਠਿਆਂ ਦੇ ਆਪਾਂ ਚੰਗੀ ਤਰ੍ਹਾਂ ਜਿਹੜੇ ਬੀਜ ਕੱਢ ਲਵਾਂਗੇ। ਰੀਠਾ ਕੀ ਕੰਮ ਕਰਦਾ? ਰੀਠਾ ਇੱਕ ਜਿਹੜਾ ਝੱਗ ਦਾ ਕੰਮ ਕਰਦਾ, ਆਪਣੇ ਵਾਲਾਂ ਨੂੰ ਕਲੀਨ ਕਰਦਾ, ਸਿਰ ਨੂੰ ਆਪਣੇ ਨੂੰ ਕਲੀਨ ਕਰਦਾ, ਠੀਕ ਹੈ ਜੀ। ਜਿਹੜਾ ਆਂਵਲਾ ਉਹ ਵਿਟਾਮਿਨ ਸੀ ਆ ਉਹਦੇ ਵਿੱਚ ਤੇ ਆਪਣੇ ਵਾਲਾਂ ਨੂੰ ਬਲੈਕ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੂ, ਠੀਕ ਹੈ ਜੀ। ਇਹਦੇ ਨਾਲ ਪੂਰੇ ਆਪਣੇ ਵਾਲ ਬਲੈਕ ਹੋਣਗੇ, ਠੀਕ ਹੈ ਜੀ। ਜੇ ਤੁਸੀਂ ਇਹਦੇ ਵਿੱਚ ਨਿੰਮ ਦੇ ਪੱਤੇ ਪਾਓਗੇ, ਉਹ ਵੀ ਸਭ ਤੋਂ ਵਧੀਆ। ਨਿੰਮ ਦੇ ਵਿੱਚ ਐਂਟੀ ਬੈਕਟੀਰੀਅਲ ਹਨਾ ਤੇ ਐਂਟੀ ਫੋਲਿਕ ਹੁੰਦਾ। ਸਿੱਕਰੀ ਨੂੰ ਦੂਰ ਕਰਨ ਦੇ ਵਿੱਚ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੇ, ਵਾਲਾਂ ਦੀ ਕੋਈ ਵੀ ਸਿਰ ਦੀ ਪ੍ਰੋਬਲਮ ਆ, ਸਾਰੀਆਂ ਦੂਰ ਹੁੰਦੀਆਂ ਨੇ, ਠੀਕ ਆ ਜੀ। ਤੇ ਜਿਹੜੀ ਸ਼ਿਕਾਕਾਈ ਦੀ ਫਲੀ ਆ ਇਹਦੇ ਵਿੱਚ, ਉਹ ਕਲੀਨਜ ਕਰਦਾ ਤੇ ਸ਼ਾਈਨ ਪ੍ਰੋਵਾਈਡ ਕਰਦਾ, ਠੀਕ ਆ ਜੀ। ਜਿਹੜੇ ਅਲਸੀ ਦੇ ਬੀਜ ਨੇ, ਜਿਵੇਂ ਆਪਾਂ ਕਹਿ ਦਈਏ, ਉਹ ਵੀ ਸ਼ਾਈਨ ਕਰਦਾ, ਜਿਵੇਂ ਆਪਣੇ ਵਾਲ ਸਿੱਧੇ ਹਨਾ ਹੁੰਦੇ ਆ, ਉੱਦਾਂ ਉਹ ਵੀ ਉਸ ਚੀਜ਼ ਦਾ ਕੰਮ ਕਰਦਾ, ਠੀਕ ਹੈ ਜੀ। ਜਿਹੜਾ ਮਤਲਬ ਕਿ ਇਹ ਉਹ ਆਪਾਂ ਪਾਇਆ ਇਹਦੇ ਵਿੱਚ ਅਲਸੀ ਦਾ ਬੀਜ ਪਾਵਾਂਗੇ ਆਪਾਂ ਅੱਗੇ ਪਾਊਡਰ, ਉਹ ਵੀ ਇੱਕ ਸ਼ਾਈਨ, ਜਿਵੇਂ ਵਾਲ ਆਪਣੇ ਸਟੇਟ ਕਰਵਾਉਣੇ ਆ ਹਨਾ, ਉਹ ਚੀਜ਼ ਦਾ ਕੰਮ ਕਰਦਾ, ਠੀਕ ਆ ਜੀ, ਜਿਹੜੇ ਅਲਸੀ ਦੇ ਬੀਜ ਨੇ। ਤੇ ਚਲੋ ਜੀ, ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਇਸ ਤਰ੍ਹਾਂ ਹਨਾ ਇਹਨੂੰ ਜੋ ਵੀ ਇਹਦਾ ਮਤਲਬ ਰਸ ਆ ਉਹ ਕੱਢ ਦੇਵਾਂਗੇ। ਮਤਲਬ ਇਦਾਂ ਹੀ ਕੜਾਹੀ ਦੇ ਵਿੱਚ ਹੀ ਆਪਾਂ ਇਹਨੂੰ ਮਸਲ ਲਵਾਂਗੇ ਤੇ ਝੱਗ ਬਣਨੀ ਦੇਖੋ ਸ਼ੁਰੂ ਹੋ ਗਈ। ਜਿਹੜਾ ਰੀਠਾ ਇਹ ਝੱਗ ਦਾ ਹੀ ਕੰਮ ਕਰਨਾ ਇਹਨੇ, ਠੀਕ ਆ ਜੀ। ਤੇ ਦੇਖ ਸਕਦੇ ਤੁਸੀਂ ਕਿੰਨੀ ਜ਼ਿਆਦਾ ਝੱਗ ਜਿਹੜੀ ਹੋਣੀ ਸ਼ੁਰੂ ਹੋ ਗਈ। ਮਸਲਿਓ ਚੰਗੀ ਤਰ੍ਹਾਂ, ਹੋ ਸਕਦਾ ਤਾਂ ਤੁਸੀਂ ਗਲਵਜ਼ ਪਾ ਲਿਓ ਕਿਉਂਕਿ ਹੱਥ ਬਹੁਤ ਜ਼ਿਆਦਾ ਕਾਲੇ ਹੁੰਦੇ ਨੇਗੇ, ਪਰ ਮੈਂ ਅੱਜ ਫੇਰ ਨਹੀਂ ਧਿਆਨ ਦਿੱਤਾ, ਅੱਜ ਫੇਰ ਮੈਂ ਉੱਦਾਂ ਹੀ, ਪਰ ਗਲਵਜ਼ ਨਾਲ ਓਨਾ ਵਧੀਆ ਉਹ ਵੀ ਨਹੀਂ ਹੁੰਦਾ ਹੈਗਾ, ਪਰ ਚਲੋ ਤੁਸੀਂ ਪਾ ਲਿਓ। ਦੇਖੋ ਝੱਗ ਕਿੰਨੀ ਹੋਈ ਹੈ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ। ਤੇ ਠੀਕ ਆ ਜੀ, ਹੁਣ ਆਪਾਂ ਇਹ ਕੜਾਹੀ ਜਿਹੜੀ ਮੇਰੇ ਕੋਲ ਹੈਗੀ ਆ ਆਇਰਨ ਦੀ, ਆਇਰਨ ਦੇ ਆਪਾਂ ਬਰਤਨ ਵਿੱਚ ਹੀ ਇਹਨੂੰ ਬਣਾ ਸਕਦੇ ਹਾਂ, ਜ਼ਿਆਦਾ ਵਧੀਆ ਆਇਰਨ ਦਾ ਬਰਤਨ ਹੀ ਹੁੰਦਾ, ਠੀਕ ਆ ਜੀ। ਆਪਾਂ ਇਹ ਜਿਹੜਾ ਸ਼ੈਂਪੂ ਬਣਾਉਣਾ ਤੁਸੀਂ ਲੋਹੇ ਦੇ ਬਰਤਨ 'ਚ ਹੀ ਬਣਾਇਓ, ਕਿਉਂਕਿ ਇਹ ਕੜਾਹੀ ਜਿਹੜੀ ਉਹ ਛੋਟੀ ਹੈ, ਤਾਂ ਕਰਕੇ ਮੈਂ ਦੋ ਹਿੱਸਿਆਂ ਵਿੱਚ ਇਹਨੂੰ ਵੰਡ ਲਿਆ, ਮਤਲਬ ਕਿ ਦੋ ਵਾਰਾਂ ਦੇ ਵਿੱਚ ਮੈਂ ਬਣਾ ਲੂੰਗੀ ਇਹ ਸ਼ੈਂਪੂ, ਠੀਕ ਆ ਜੀ। ਅੱਧਾ ਆਪਾਂ ਕੱਢ ਲਿਆ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਮਿਕਸ ਕਰ ਲਿਆ, ਠੀਕ ਆ ਜੀ। ਪਾਣੀ ਮਿਕਸ ਕਰ ਲਿਓ ਤੁਸੀਂ। ਤੇ ਚਲੋ ਜੀ, ਹੁਣ ਇਹਨੂੰ ਆਪਾਂ ਗੈਸ ਤੇ ਰੱਖ ਦਿਆਂਗੇ ਤੇ ਜਦੋਂ ਉਹਨੂੰ ਇੱਕ ਉਬਾਲ ਆ ਗਿਆ ਹੈ ਨਾ, ਅੱਗੇ ਆਪਾਂ ਇਹਦਾ ਜਿਹੜਾ ਹੋਰ ਸਮਾਨ ਪਾਉਣਾ ਉਹ ਅੱਗੇ ਤੁਹਾਨੂੰ ਦੱਸਾਂਗੇ। ਉਸ ਤੋਂ ਬਾਅਦ ਆਪਾਂ ਉਹ ਜਿਹੜਾ ਗੈਸ ਤੇ ਰੱਖ ਦਿੱਤਾ ਦੇਖੋ ਸਾਰਾ ਸਮਾਨ ਉਬਲਣ ਦੇ ਲਈ। ਤੇ ਇੱਥੇ ਮੈਂ ਲੈਣੇ 2 ਚਮਚ ਅਲਸੀ ਦੇ ਬੀਜ, ਇਹਦਾ ਆਪਾਂ ਬਣਾ ਲੈਣੇ ਮਿਕਸੀ ਦੇ ਵਿੱਚ ਪਾਊਡਰ, ਠੀਕ ਆ ਜੀ। ਇਹਦਾ ਪਾਊਡਰ ਬਣਾ ਕੇ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇਹਦਾ ਆਪਾਂ ਪਾਊਡਰ ਜਿਹੜਾ ਬਣਾ ਲਿਆ। ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਣਾ, ਬਸ ਇੱਕ ਆਪਾਂ ਥੋੜ੍ਹਾ ਜਿਹਾ ਇਹਨੂੰ ਦਰਦਰਾ ਜਿਹਾ ਕਰ ਲਿਆ, ਠੀਕ ਆ ਜੀ। ਤੇ ਲਓ ਜੀ, ਇਹ ਆਪਣਾ ਪਾਊਡਰ ਜਿਹੜਾ ਬਣ ਕੇ ਤਿਆਰ ਆ। ਪਾਊਡਰ ਨੂੰ ਆਪਾਂ ਰੱਖ ਦਿੰਦੇ ਆਂਗੇ ਸਾਈਡ 'ਤੇ, ਤੇ ਆਪਾਂ ਚੈੱਕ ਕਰਦੇ ਹਾਂ ਜਿਹੜਾ ਆਪਾਂ ਗੈਸ 'ਤੇ ਜੋ ਵੀ ਸਮਾਨ ਉਬਲਣ ਦੇ ਲਈ ਰੱਖਿਆ ਸੀ, ਉਬਾਲ ਆ ਚੁੱਕਿਆ ਦੇਖੋ ਇਹਨੂੰ ਹਨਾ। ਤੇ ਇਹਨੂੰ ਆਪਾਂ ਥੋੜ੍ਹਾ ਹੋਰ ਗਾੜਾ ਕਰਾਂਗੇ, ਠੀਕ ਆ ਜੀ, ਥੋੜ੍ਹਾ ਬਲੈਕ ਹੋਣ ਦੇਵਾਂਗੇ। ਤੇ ਜਿਵੇਂ ਸਮਾਨ ਦੇ ਵਿੱਚੋਂ ਜਿਹੜਾ ਜੂਸ ਆ, ਮਤਲਬ ਕਿ ਅਰਕਾ ਹੈ ਨਾ ਇਹਨਾਂ ਚੀਜ਼ਾਂ ਦਾ ਸਾਰਿਆਂ ਦਾ, ਉਹ ਅਰਕ ਨਿਕਲ ਜਾਵੇ। ਤੇ ਇਸ ਜਿੱਥੇ ਹੁਣ ਇਹਨੂੰ ਉਬਾਲ ਆ ਗਿਆ, ਇਸ ਟਾਈਮ 'ਤੇ ਆਪਾਂ ਇਹਦੇ ਵਿੱਚ ਅਲਸੀ ਦਾ ਪਾਊਡਰ ਆ ਜਿਹੜਾ ਉਹ ਪਾ ਦੇਵਾਂਗੇ, ਠੀਕ ਆ ਜੀ। ਇੱਕ ਚਮਚ ਮੈਂ ਹੁਣ ਪਾਤਾ, ਤੇ ਬਾਕੀ ਜਿਹੜਾ ਰਹਿੰਦਾ ਆਪਾਂ ਰੱਖਿਆ ਹੋਇਆ ਅੱਧਾ ਅੱਧਾ ਆਪਾਂ ਇੱਕ ਚਮਚ ਉਸ ਵਿੱਚ ਮਿਕਸ ਕਰ ਦਾਂਗੇ, ਠੀਕ ਆ ਜੀ। ਤੇ ਚਲੋ ਜੀ, ਇਹਨੂੰ ਆਪਾਂ ਇਹਦਾ ਅਰਕਾ ਜਿਹੜਾ ਪੂਰੇ ਸਮਾਨ ਦਾ ਸਾਰਿਆਂ ਦਾ ਹੀ ਆਪਾਂ ਅਰਕ ਨਿਕਲਣ ਦਿੰਦੇ ਹਾਂ, ਤੇ ਅੱਗੇ ਤੁਹਾਨੂੰ ਦੱਸਦੇ ਹਾਂ, ਫਿਰ ਆਪਾਂ ਇਹਨੂੰ ਉਹ ਕਰ ਲਾਂਗੇ। ਥੋੜ੍ਹਾ ਦੇਖੋ ਇੱਥੇ ਕਾਲਾ ਹੋ ਚੁੱਕਿਆ, ਥੋੜ੍ਹਾ ਇਹ ਅਰਕ ਇਹਦਾ ਜਿਹੜਾ ਨਿਕਲ ਚੁੱਕਿਆ, ਕੁਛ ਆਪਾਂ ਮਸਲ ਦਾਂਗੇ ਜਦੋਂ ਆਪਾਂ ਇਹਨੂੰ ਪੁਣਾਂਗੇ, ਠੀਕ ਆ ਜੀ। ਚਲੋ ਜੀ, ਇਹਨੂੰ ਆਪਾਂ ਦੂਸਰੇ ਬਰਤਨ ਦੇ ਵਿੱਚ ਕੱਢ ਦਿੰਦੇ ਆਂਗੇ, ਠੀਕ ਹੈ। ਇਹਨੂੰ ਸਾਰੇ ਨੂੰ ਆਪਾਂ ਦੂਸਰੇ ਬਰਤਨ ਵਿੱਚ ਕੱਢ ਲੈਂਦੇ ਹਾਂ, ਤੇ ਜਿਹੜਾ ਬਾਕੀ ਰਹਿੰਦਾ ਉਹਨੂੰ ਵੀ ਇਸੇ ਤਰ੍ਹਾਂ ਆਪਾਂ ਉਬਾਲ ਜਿਹੜਾ ਦਵਾ ਲਵਾਂਗੇ, ਠੀਕ ਹੈ ਜੀ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਇਸ ਸ਼ੈਂਪੂ ਬਾਰੇ। ਇਹਨੂੰ 10 ਸਾਲ ਤੋਂ ਕੋਈ ਵੀ ਮਤਲਬ ਲਾ ਸਕਦੇ ਹੋ, ਛੋਟਾ ਬੱਚਾ, ਚਾਹੇ ਕੁੜੀ ਹੈ ਚਾਹੇ ਮੁੰਡਾ ਗਾ, ਕੋਈ ਵੀ ਇਹਨੂੰ ਲਾ ਸਕਦੇ ਆ। ਤੇ ਵਾਲ ਆਪਣੇ ਝੜਦੇ ਨੇ, ਕੋਈ ਵੀ ਪ੍ਰੋਬਲਮ ਆ ਵਾਲਾਂ ਦੀ, ਵਾਲ ਝੜਦੇ ਨੇ ਜਾਂ ਵਾਲਾਂ ਦੀ ਗਰੋਥ ਨਹੀਂ ਹੋ ਰਹੀ, ਬਿਲਕੁਲ ਛੋਟੇ ਵਾਲ ਨੇ, ਬਹੁਤ ਜ਼ਿਆਦਾ ਲੈਂਥ ਹੋਊਗੀ ਇਹਦੇ ਨਾਲ ਹੈ ਨਾ, ਵਾਲ ਬਿਲਕੁਲ ਡੱਲ ਜੇ ਹੋ ਚੁੱਕੇ ਨੇ, ਸ਼ਾਈਨ ਆਊਗੀ ਤੁਹਾਡੇ ਵਾਲਾਂ ਵਿੱਚ, ਜਾਂ ਉਮਰ ਤੋਂ ਪਹਿਲਾਂ ਜਿਨ੍ਹਾਂ ਦੇ ਵਾਲ ਚਿੱਟੇ ਹੋ ਗਏ ਉਹਨਾਂ ਦੇ ਵਾਲ ਵੀ ਬਲੈਕ ਹੋਣਗੇ ਹੈ ਨਾ। ਮਤਲਬ ਕੋਈ ਵੀ ਪ੍ਰੋਬਲਮ ਆ, ਸਿੱਕਰੀ ਆ, ਜਾਂ ਕੋਈ ਜਿਵੇਂ ਤੁਸੀਂ ਨਿੰਮ ਦੇ ਪੱਤੇ ਮੈਂ ਤੁਹਾਨੂੰ ਦੱਸਿਆ ਸੀ ਨਾ, ਕੋਈ ਵੀ ਆਪਾਂ ਨੂੰ ਵਾਲਾਂ ਫਿੰਸੀ ਵਗੈਰਾ ਗਈ ਹੈ ਨਾ, ਨਿੰਮ ਦੇ ਪੱਤੇ ਬਹੁਤ ਵਧੀਆ ਕੰਮ ਕਰਦੇ ਨੇ ਉੱਥੇ, ਤੇ ਉਹ ਚੀਜ਼ ਤੁਸੀਂ ਪਾ ਸਕਦੇ ਹੋ। ਮਤਲਬ ਕੁੱਲ ਮਿਲਾ ਕੇ ਜੇ ਆਪਾਂ ਕਹੀਏ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆ ਵਾਲਾਂ ਦੀ, ਠੀਕ ਆ, ਉਸ ਪ੍ਰੋਬਲਮ ਨੂੰ ਇਹ ਸ਼ੈਂਪੂ ਠੀਕ ਕਰੂ। ਇੱਕ ਨੈਚੁਰਲ ਸ਼ੈਂਪੂ ਆ ਇਹ। ਤੇ ਤੁਸੀਂ ਦੇਖ ਸਕਦੇ ਹੋ ਕੜਾਹੀ ਦਾ ਕਲਰ ਵੀ ਕਿੰਨਾ ਵਧੀਆ ਹੋ ਗਿਆ ਹੈ ਨਾ। ਤੇ ਲਓ ਜੀ, ਜਿਹੜਾ ਬਾਕੀ ਰਹਿੰਦਾ ਸੀ ਉਹ ਵੀ ਆਪਾਂ ਬਣਾ ਲਿਆ, ਠੀਕ ਹੈ ਜੀ, ਸਾਰਾ ਸ਼ੈਂਪੂ ਬਣਾ ਲਿਆ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਠੰਡਾ ਇੰਨਾ ਕੁ ਹੋਣ ਦੇਵਾਂਗੇ ਕਿ ਆਪਾਂ ਇਹਨੂੰ ਟੱਚ ਕਰ ਸਕੀਏ, ਠੀਕ ਆ। ਹੱਥ ਨਾਲ ਆਪਾਂ ਇਹਨੂੰ ਜਿਵੇਂ ਆਪਾਂ ਮਸਲਣਾ ਵੀ ਆ ਤੇ ਇਹਨੂੰ ਪੁਣਨਾ ਵੀ ਆ ਹੈ ਨਾ, ਜਿੰਨਾ ਇੰਨਾ ਕੁ ਟੱਚ ਹੋ ਜਾਵੇ ਉਨਾ ਕੁ ਠੰਡਾ ਕਰਾਂਗੇ। ਤੇ ਕੜਾਹੀ ਦੇਖੋ ਜਿਹੜੀ ਆਪਾਂ ਆਇਰਨ ਦੀ ਕੜਾਹੀ ਦੇ ਵਿੱਚ ਬਣਾਇਆ ਇਹਨੂੰ, ਕਿੰਨਾ ਮਤਲਬ ਜੋ ਵੀ ਆਲੇ ਦੁਆਲੇ ਇਹਦੇ ਜੰਮੀ ਹੋਈ ਸੀ ਇੱਕ ਪਰਤ ਜਿਹੀ ਹੁੰਦੀ ਹੈ ਤੇਲ ਦੀ ਹੈ ਨਾ, ਸਭ ਲਹਿ ਗਈ ਇਹਦੇ ਵਿੱਚੋਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ। ਕੋਈ ਵੀ ਤੁਸੀਂ ਇਹਦੇ ਜਿਹੜਾ ਬਚੂਗਾ ਅੱਗੇ ਉਹਦਾ ਵੀ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ ਜੀ। ਤੇ ਰੀਠੇ ਨੇ ਕੀਤਾ ਇਹ ਕੰਮ ਜਿਹੜਾ, ਠੀਕ ਆ ਜੀ। ਇਸੇ ਤਰ੍ਹਾਂ ਆਪਣੇ ਵਾਲਾਂ ਦੇ ਵਿੱਚ ਵੀ ਜੋ ਵੀ ਗੰਦਗੀ ਹੋਊਗੀ, ਇਹ ਰੀਠਾ ਜਿਹੜਾ ਸਭ ਗੰਦਗੀ ਨੂੰ ਬਾਹਰ ਕੱਢੂਗਾ, ਤੁਹਾਡੇ ਵਾਲ ਬਹੁਤ ਸੋਹਣੇ ਹੋ ਜਾਣਗੇ। ਤੁਸੀਂ ਜ਼ਰੂਰ ਬਣਾਇਓ ਇਹ ਸ਼ੈਂਪੂ, ਠੀਕ ਆ ਜੀ। ਤੇ ਚਲੋ ਜੀ, ਹੁਣ ਆਪਾਂ ਠੰਡੇ ਹੋਣ ਦਾ ਵੇਟ ਕਰਦੇ ਹਾਂ।
ਤੇ ਲਓ ਜੀ, ਇੱਥੇ ਇਹ ਜਿਹੜਾ ਆਪਣਾ ਸ਼ੈਂਪੂ ਬਣਾਇਆ, ਜੋ ਵੀ ਸਾਰਾ ਮਟੀਰੀਅਲ ਸੀ, ਠੰਡਾ ਹੋ ਚੁੱਕਿਆ। ਇੰਨਾ ਕੁ ਠੰਡਾ ਹੋ ਗਿਆ ਕਿ ਇਹਨੂੰ ਆਪਾਂ ਹੱਥ ਨਾਲ ਟੱਚ ਕਰ ਸਕੀਏ। ਇਹਨੂੰ ਆਪਾਂ ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਫਿਰ ਪੁਣਨ ਦੇ ਵਿੱਚ ਬਹੁਤ ਦਿੱਕਤ ਆਊ, ਕਿਉਂਕਿ ਜਦੋਂ ਇਹ ਠੰਡਾ ਹੋ ਗਿਆ ਤਾਂ ਇਹਨੇ ਗਾੜਾ ਹੋ ਜਾਣਾ, ਠੀਕ ਆ। ਤੁਸੀਂ ਇੰਨਾ ਕੁ ਠੰਡਾ ਕਰ ਲਿਓ ਕਿ ਆਪਾਂ ਇਹਨੂੰ ਵਧੀਆ ਥੋੜ੍ਹਾ ਗਰਮ ਜਿਹਾ ਹੋਵੇ, ਟੱਚ ਕਰ ਸਕੀਏ, ਠੀਕ ਆ ਜੀ। ਤੇ ਕੋਈ ਮਲਮਲ ਦਾ ਕੱਪੜਾ ਲੈ ਲਓ ਜਾਂ ਕੋਈ ਕਾਟਨ ਦੀ ਜਿਵੇਂ ਚੁੰਨੀ ਆ ਮੇਰੇ ਕੋਲ, ਇਸ ਤਰ੍ਹਾਂ ਦੀ ਲੈ ਲਿਓ, ਠੀਕ ਆ ਜੀ। ਉਹਦੇ ਨਾਲ ਆਪਾਂ ਇਹਨੂੰ ਪੁਣਨਾ ਗਾ ਸਾਰੇ ਨੂੰ, ਕੱਪੜੇ ਨਾਲ ਹੀ ਆਪਾਂ ਇਹਨੂੰ ਪੁਣਨਾ ਗਾ। ਚਾਹ ਪੁਣਨੀ ਜਾਂ ਉਹਦੇ ਨਾਲ ਬਹੁਤ ਜ਼ਿਆਦਾ ਟਾਈਮ ਲੱਗ ਜੂਗਾ, ਠੀਕ ਆ ਜੀ। ਤੇ ਇਸ ਤਰ੍ਹਾਂ ਕਰਕੇ ਆਪਾਂ ਕਿਸੇ ਵੀ ਕਾਟਨ ਦੀ ਚੁੰਨੀ ਜਾਂ ਮਲਮਲ ਦੇ ਕੱਪੜੇ ਵਿੱਚ ਪਾ ਕੇ ਇਹਨੂੰ ਇਸ ਤਰ੍ਹਾਂ ਦੱਬ ਦੱਬ ਕੇ ਜੋ ਵੀ ਸਾਰਾ ਆਪਾਂ ਇਹਦਾ ਸ਼ੈਂਪੂ ਸਮੇਤ ਅਰਕ ਜੋ ਵੀ ਮਸਲ ਮਸਲ ਕੇ ਆਪਾਂ ਹੈ ਨਾ ਜਿਹੜੇ ਇਹ ਪਾਏ ਆਪਾਂ ਸਾਰੀ ਚੀਜ਼ਾਂ ਪਾਈਆਂ ਨੇ ਇਹਨਾਂ ਦੇ ਵਿੱਚੋਂ, ਇਸ ਤਰ੍ਹਾਂ ਚੰਗੀ ਤਰ੍ਹਾਂ ਦੱਬ ਦੱਬ ਕੇ ਆਪਾਂ ਸਾਰਾ ਜਿਹੜਾ ਸ਼ੈਂਪੂ ਆ ਉਹ ਆਪਾਂ ਕੱਢ ਲਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਤੁਸੀਂ ਫਰਿੱਜ ਦੇ ਵਿੱਚ ਰੱਖਣਾ ਸਟੋਰ ਕਰਕੇ, ਠੀਕ ਹੈ ਜੀ। ਉਹਨੂੰ ਬਾਹਰ ਨਹੀਂ ਰੱਖਣਾ, ਫਰਿੱਜ ਦੇ ਵਿੱਚ ਰੱਖੋ। ਜਦੋਂ ਵੀ ਤੁਸੀਂ ਆਪਣਾ ਹੇਅਰ ਵਾਸ਼ ਕਰਨਾ ਤਾਂ ਤੁਸੀਂ ਇਹ ਸ਼ੈਂਪੂ ਨਾਲ ਹੀ ਕਰੋ। ਤੇ ਜਿਹੜਾ ਮਾਰਕੀਟ ਵਾਲਾ ਸ਼ੈਂਪੂ, ਬਾਜ਼ਾਰ ਵਾਲਾ ਹੈ ਨਾ, ਕੈਮੀਕਲ ਵਾਲਾ ਸ਼ੈਂਪੂ ਤੁਸੀਂ ਭੁੱਲ ਜਾਓਗੇ। ਤੁਸੀਂ ਇਹ ਸ਼ੈਂਪੂ ਇੱਕ ਵਾਰ ਟਰਾਈ ਕਰੋ ਬਣਾ ਕੇ ਜ਼ਰੂਰ, ਮੇਰੇ ਕਹਿਣ 'ਤੇ, ਕੋਈ ਨੁਕਸਾਨ ਨਹੀਂ ਕਰਦਾ। ਤੁਹਾਡੇ ਵਾਲਾਂ ਦੀ ਗਰੋਥ ਤੁਸੀਂ ਹੈ ਨਾ ਖੁਦ ਹੈਰਾਨ ਰਹਿ ਜਾਓਗੇ, ਠੀਕ ਆ। ਵਾਲ ਵੀ ਤੁਹਾਡੇ ਕਾਲੇ ਹੋਣਗੇ ਇਸ ਸ਼ੈਂਪੂ ਨਾਲ। ਤੇ ਝੱਗ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਝੱਗ ਹੋਈ ਆ। ਰੀਠੇ ਤਾਂ ਹੀ ਮੈਂ ਥੋੜ੍ਹੇ ਜਿਹੇ ਜ਼ਿਆਦਾ ਪਾਏ ਸੀ ਵੀ ਝੱਗ ਆ ਜਿਹੜੀ ਉਹ ਵਧੀਆ ਹੋਵੇ, ਆਪਾਂ ਨੂੰ ਹੋਰ ਬਾਅਦ ਦੇ ਵਿੱਚ ਸ਼ੈਂਪੂ ਲਾਉਣ ਦੀ ਜ਼ਰੂਰਤ ਨਾ ਪਵੇ, ਠੀਕ ਆ ਜੀ। ਤੇ ਲਓ ਜੀ, ਹੁਣ ਆਪਣਾ ਇਹ ਜਿਹੜਾ ਇਹ ਸਾਰਾ ਕੰਮ ਹੋ ਗਿਆ। ਹੁਣ ਆਪਾਂ ਕਿਸੇ ਬੋਟਲ ਦੇ ਵਿੱਚ ਇਹਨੂੰ ਭਰ ਕੇ ਰੱਖ ਲੈਂਦੇ ਹਾਂ, ਠੀਕ ਆ ਜੀ। ਤੇ ਦੇਖੋ ਦੁਪੱਟਾ ਵੀ ਬਿਲਕੁਲ ਕਾਲਾ ਹੋ ਗਿਆ, ਮੇਰੇ ਹੱਥ ਵੀ ਅੱਗੇ ਤੁਹਾਨੂੰ ਦਿਖਾਉਂਗੀ, ਮੇਰੇ ਹੱਥ ਵੀ ਕਾਲੇ ਹੋ ਗਏ। ਉਸੇ ਤਰ੍ਹਾਂ ਹੀ ਤੁਹਾਡੇ ਵਾਲਾਂ ਨੂੰ ਵੀ ਇਹ ਜਿਹੜਾ ਹੌਲੀ ਹੌਲੀ ਕਰਕੇ ਕਾਲੇ ਕਰੂਗਾ। ਮੈਂ ਇਹ ਨਹੀਂ ਕਹਿੰਦੀ ਵੀ ਜਦੋਂ ਤੁਸੀਂ ਲਾਓਗੇ ਉਦੋਂ ਹੀ ਕਾਲੇ ਕਰੂ, ਠੀਕ ਆ ਜੀ। ਨੈਚੁਰਲ ਚੀਜ਼ਾਂ ਨੇ, ਹੌਲੀ ਹੌਲੀ ਆਪਣਾ ਅਸਰ ਕਰਨਾ ਇਹਨੇ, ਠੀਕ ਆ ਜੀ। ਪਰ ਤੁਸੀਂ ਮੇਰੇ ਹੱਥ ਦੇਖਿਓ ਅੱਜ ਕਿੰਨੇ ਬਲੈਕ ਹੋਏ ਨੇਗੇ। ਤੇ ਲਓ ਜੀ, ਇਸ ਤਰ੍ਹਾਂ ਕੋਈ ਵੀ ਤੁਸੀਂ ਪਲਾਸਟਿਕ ਦੀ ਬੋਟਲ ਲੈ ਸਕਦੇ ਹੋ ਜਾਂ ਕੋਈ ਕੱਚ ਦੀ ਲੈ ਲਓ, ਹੈ ਨਾ, ਠੀਕ ਆ। ਜੋ ਵੀ ਤੁਹਾਡੇ ਕੋਲ ਹੈਗੇ ਕੱਚ ਦੀ ਜਾਂ ਪਲਾਸਟਿਕ ਦੀ ਬੋਟਲ ਲੈ ਕੇ ਉਹਦੇ ਵਿੱਚ ਭਰ ਕੇ ਰੱਖ ਲਓ। ਇਹਨੂੰ ਕਾਫੀ ਆਪਾਂ ਟਾਈਮ ਸਟੋਰ ਕਰਕੇ ਰੱਖ ਸਕਦੇ ਹਾਂ, ਮਹੀਨਾ, 2 ਮਹੀਨੇ, 6 ਮਹੀਨੇ ਤੱਕ ਇਹਨੂੰ ਕੁਛ ਨਹੀਂ ਹੁੰਦਾ ਹੈਗਾ। ਤੁਸੀਂ ਇਹਨੂੰ ਸਟੋਰ ਕਰਕੇ ਆਰਾਮ ਨਾਲ ਰੱਖੋ, ਠੀਕ ਹੈ ਜੀ। ਫਰਿੱਜ ਦੇ ਵਿੱਚ ਰੱਖਿਓ ਪਰ ਬਾਹਰ ਨਾ ਰੱਖਿਓ, ਤੇ ਕੁਛ ਨਹੀਂ ਇਹਨੂੰ ਹੁੰਦਾ ਹੈਗਾ। ਤੇ ਲਓ ਜੀ, ਜਿੰਨਾ ਕਿ ਬਣ ਗਿਆ, ਬਾਕੀ ਬਚਦਾ ਜਿਹੜਾ ਰਹਿ ਗਿਆ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਠੀਕ ਹੈ। ਤੇ ਲਓ ਜੀ, ਇਹ ਤਾਂ ਹੋ ਗਿਆ। ਤੇ ਆਹ ਬਾਕੀ ਜਿਹੜਾ ਬਚਦਾ ਆਹ ਦੇਖੋ, ਇਹਦੇ ਵਿੱਚ ਪਾਣੀ ਮਿਕਸ ਕਰ ਲਓ ਤੁਸੀਂ। ਇਹਦੇ ਵਿੱਚ ਪਾਣੀ ਮਿਕਸ ਕਰਕੇ ਇਹਨੂੰ ਮਸਲ ਲਓ, ਜਿਵੇਂ ਤੁਸੀਂ ਨਹਾਉਣਾ ਗਾ, ਜਿਵੇਂ ਤੁਸੀਂ ਅੱਜ ਨਹਾਉਣਾ ਜਾਂ ਕੱਲ੍ਹ ਨਹਾਉਣਾ ਜਾਂ ਪਰਸੋਂ ਨਹਾਉਣਾ। ਇਹਨੂੰ 5-7 ਦਿਨ, ਇਹਨੂੰ ਵੀ ਇੱਕ ਹਫ਼ਤਾ ਕੁਛ ਨਹੀਂ ਹੁੰਦਾ ਹੈਗਾ, ਰੱਖ ਸਕਦੇ ਤੁਸੀਂ। ਇਹਨੂੰ ਚੰਗੀ ਤਰ੍ਹਾਂ ਮਸਲ ਲਓ ਪਾਣੀ ਪਾ ਕੇ।
ਉਸ ਤੋਂ ਬਾਅਦ ਇਹਨੂੰ ਪੁਣ ਲਓ, ਪੁਣ ਕੇ ਤੁਸੀਂ ਇਹਨੂੰ ਵੀ ਰੱਖ ਲਓ, ਠੀਕ ਆ ਜੀ। ਅੱਜ ਕੱਲ੍ਹ ਦੇ ਵਿੱਚ 2-4 ਦਿਨਾਂ ਦੇ ਵਿੱਚ ਤੁਸੀਂ ਆਪਣਾ, ਕਿਉਂਕਿ ਹਫ਼ਤੇ ਦੇ ਵਿੱਚ ਆਪਾਂ 2-3 ਵਾਰ ਤਾਂ ਹੇਅਰ ਵਾਸ਼ ਕਰਦੇ ਹੀ ਹੈਗੇ, ਹੈ ਨਾ। ਅਤੇ ਦੇਖੋ ਇਹਦੇ ਵਿੱਚ ਵੀ ਪੂਰੀ ਜਿਹੜੀ ਝੱਗ ਹੈਗੀ, ਠੀਕ ਆ। ਮੈਂ ਪਾਣੀ ਪਾ ਕੇ ਇਹਨੂੰ ਪੁਣ ਲਿਆ, ਮਤਲਬ ਹੱਥਾਂ ਨਾਲ ਹੀ ਮੋਟੀ ਮੋਟੀ ਜੋ ਵੀ ਮਟੀਰੀਅਲ ਸੀ ਮੋਟਾ ਮੋਟਾ ਉਹ ਦੇਖੋ ਕੱਢ ਲਿਆ ਮੈਂ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਜਿਹੜਾ ਇਹ ਬਚਦਾ ਮਟੀਰੀਅਲ ਆ, ਇਹ ਤੁਹਾਡੇ ਬਰਤਨਾਂ ਨੂੰ ਬਹੁਤ ਜ਼ਿਆਦਾ ਸਾਫ਼ ਕਰੂ, ਕਿਉਂਕਿ ਇਹਦੇ ਵਿੱਚ ਰੀਠਾ ਆਂਵਲਾ, ਠੀਕ ਆ ਜੀ। ਅੱਗੇ ਜੋ ਵੀ ਤੁਹਾਡੇ ਕੋਲ ਬਰਤਨ ਇਸ ਤਰ੍ਹਾਂ ਦਾ ਗਾ ਵੀ ਜੋ ਨਹੀਂ ਨਿਖਰਿਆ ਜਾਂ ਨਹੀਂ ਸਾਫ਼ ਹੋਇਆ ਹੋਇਆ, ਹੈ ਨਾ, ਤੁਸੀਂ ਉਹਦੇ ਵਿੱਚ ਪਾ ਕੇ ਪਾਣੀ ਪਾ ਕੇ ਛੱਡ ਦਿਓ ਘੰਟੇ ਅੱਧੇ ਘੰਟੇ ਲਈ, ਅੱਧੇ ਕੁ ਘੰਟੇ ਲਈ ਕਾਫੀ ਹੈਗਾ, ਛੱਡ ਦਿਓ ਤੁਸੀਂ। ਤੁਹਾਡਾ ਬਰਤਨ ਆ ਜਿਹੜਾ ਮਤਲਬ ਸਬਜ਼ੀ ਦੇ ਜੋ ਵੀ ਹੁੰਦੇ ਨੇ ਨਾ ਦਾਗ ਵਗੈਰਾ ਜੇ ਚੜ੍ਹਿਆ ਹੁੰਦਾ ਕਲਰ ਹਲਦੀ ਦਾ, ਸਭ ਲਹਿ ਜੂਗਾ। ਅਤੇ ਬਹੁਤ ਵਧੀਆ ਸ਼ੈਂਪੂ ਆ, ਜ਼ਰੂਰ ਬਣਾ ਕੇ ਟਰਾਈ ਕਰਿਓ, ਠੀਕ ਹੈ ਜੀ।
ਲਓ ਜੀ, ਸ਼ੈਂਪੂ ਆਪਾਂ ਬਣਾ ਲਿਆ ਤੇ ਕਾਫੀ ਟਾਈਮ ਇਹ ਚੱਲ ਜੂਗਾ। ਤੁਸੀਂ ਇਹਨੂੰ ਫਰਿੱਜ ਦੇ ਵਿੱਚ ਹੀ ਰੱਖਣਾਗਾ, ਬਾਹਰ ਨਹੀਂ ਰੱਖਣਾ ਹੈਗਾ, ਠੀਕ ਹੈ ਜੀ। ਫਰਿੱਜ ਦੇ ਵਿੱਚ ਹੀ ਰੱਖਿਓ ਤੇ ਕਾਫੀ ਟਾਈਮ ਤੁਹਾਡਾ ਇਹ ਚੱਲ ਜੂਗਾ, ਹਨਾ। ਤੇ ਬਾਕੀ ਪੂਰੇ ਪਰਿਵਾਰ ਲਈ, ਖਾਸ ਕਰਕੇ ਛੋਟੇ ਬੱਚਿਆਂ ਲਈ, ਜੋ ਬੱਚੀਆਂ ਨੇ ਬੱਚੇ ਨੇ, ਹਨਾ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਇਹ ਚੀਜ਼ਾਂ ਵਰਤਣੀਆਂ ਜ਼ਰੂਰੀ ਨੇ, ਠੀਕ ਆ ਜੀ, ਜਿਹੜੇ ਇਹ ਬਿਨਾਂ ਕੈਮੀਕਲ ਤੋਂ। ਤੇ ਬਾਕੀ ਵਿਧੀ ਤੁਹਾਨੂੰ ਪੂਰੀ ਸਮਝ ਆ ਗਈ ਹੋਊ ਵੀ ਕਿਸ ਤਰ੍ਹਾਂ ਬਣਾਉਣਾ। ਤੇ ਬਾਕੀ ਤੁਸੀਂ ਮੇਰੇ ਹੱਥ ਦੇਖੋ, ਦੇਖੋ ਮੇਰੇ ਹੱਥ ਦੇਖੋ ਬਲੈਕ ਹੋ ਗਏ, ਤੇ ਤੁਹਾਡੇ ਵਾਲ ਵੀ ਇਦਾਂ ਹੀ ਕਾਲੇ ਹੋਣਗੇ, ਠੀਕ ਆ ਜੀ। ਤੁਹਾਡੇ ਵਾਲ ਵੀ ਇਦਾਂ ਹੌਲੀ ਹੌਲੀ ਕਰਕੇ ਕਾਲੇ ਹੋਣਗੇ। ਦੇਖੋ ਮੇਰੇ ਹੱਥ ਇਹ ਕਿੰਨੇ ਦਿਨ ਕਲਰ ਨਹੀਂ ਜਾਣਾ ਹੈਗਾ ਮੇਰੇ ਹੱਥਾਂ ਤੋਂ, ਕਾਫੀ ਦਿਨ ਕਲਰ ਜਿਹੜਾ ਇਹ ਰਹਿਣ ਵਾਲਾ ਗਾ, ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਹੋਣਾ। ਤੇ ਚਲੋ ਜੀ, ਇਸ ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਕੱਲ ਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal, bye, take care.